ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਆਪਾਂ ਪਿਛਲੀ ਵੀਡੀਓ 'ਚ ਦੇਖਿਆ ਸੀਗਾ ਕਿ ਸੈਲਰੀ ਬਿੱਲ ਨੂੰ ਈ-ਸਾਈਨ ਕਿਵੇਂ ਕੀਤਾ ਜਾਵੇ ਆਧਾਰ ਕਾਰਡ O T P ਰਾਹੀਂ, ਹੁਣ ਵਾਲੀ ਵੀਡੀਓ 'ਚ ਆਪਾਂ ਦੇਖਾਂਗੇ ਈ-ਸਾਈਨ ਕਰਨ ਤੋਂ ਬਾਅਦ ਜਿਹੜਾ ਆਪਾਂ ਪ੍ਰਿੰਟ ਡਾਊਨਲੋਡ ਕਰਦੇ ਹਾਂ ਬਿੱਲਾਂ ਦਾ, ਉਹਦੇ ਵਿੱਚ ਕਈ ਵਾਰ ਸਿਗਨੇਚਰ ਨਾਟ ਵੈਰੀਫਾਈਡ ਲਿਖ ਕੇ ਆ ਜਾਂਦਾ ਹੈ ਅਤੇ ਉਸ ਸਿਗਨੇਚਰ ਨੂੰ ਵੈਰੀਫਾਈਡ ਕਿਵੇਂ ਕੀਤਾ ਜਾਵੇ। ਸਭ ਤੋਂ ਪਹਿਲਾਂ ਤੁਸੀਂ ਬਿੱਲ ਈ-ਸਾਈਨ ਕਰਨੇ ਆ ਜੀ। ਬਿੱਲ ਈ-ਸਾਈਨ ਕਰਨ ਤੋਂ ਬਾਅਦ ਸੈਂਡ ਟੂ ਟਰੈਜ਼ਰੀ ਇਸ ਤਰ੍ਹਾਂ ਦਾ ਬਲੂ ਆਈਕਨ ਸ਼ੋ ਹੋਵੇਗਾ। ਉਹ ਹੋਣ ਤੋਂ ਬਾਅਦ ਤੁਸੀਂ ਪ੍ਰਿੰਟ ਬਿੱਲ 'ਤੇ ਜਾਣਾ। ਪ੍ਰਿੰਟ ਬਿੱਲ ਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਬਿੱਲ ਨੂੰ ਡਾਊਨਲੋਡ ਕਰਨਾ ਹੈ। ਡਾਊਨਲੋਡ ਕਰਨ ਤੋਂ ਬਾਅਦ ਇਸ ਤਰ੍ਹਾਂ ਜੋ ਕਿ ਤੁਹਾਡੀ P D F 'ਤੇ ਸ਼ੋ ਹੁੰਦਾ ਹੋਵੇਗਾ, ਵੈਲਿਡ ਅਨਨੋਨ ਜਾਂ ਸਿਗਨੇਚਰ ਨਾਟ ਵੈਰੀਫਾਈਡ। ਤੁਸੀਂ ਇਸ ਡਾਊਨਲੋਡ ਪ੍ਰਿੰਟ ਬਿੱਲ ਨੂੰ ਅਡੋਬ ਰੀਡਰ ਦੇ ਵਿੱਚ ਓਪਨ ਕਰਨਾ ਹੈ ਜੀ। ਅਡੋਬ ਰੀਡਰ, ਨਾ ਤੁਸੀਂ ਕ੍ਰੋਮ ਦੇ ਵਿੱਚ ਇਸ P D F ਨੂੰ ਓਪਨ ਕਰਨਾ, ਨਾ ਕਿਸੇ ਹੋਰ ਕੋਈ ਸੋਫਟਵੇਅਰ 'ਚ। ਜੇਕਰ ਤੁਹਾਡੇ ਕੋਲ ਇਹ ਸੋਫਟਵੇਅਰ ਨਹੀਂ ਹੈਗਾ, ਤੁਸੀਂ ਗੈਟ ਅਡੋਬ ਡੋਟ ਕੌਮ ਦੇ ਵਿੱਚ ਜਾ ਕੇ ਇਸ ਅਡੋਬ ਰੀਡਰ ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਤੁਹਾਡੇ ਕੰਪਿਊਟਰ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਜੀ। ਇਸ ਦਾ ਇਸ ਤਰ੍ਹਾਂ ਦਾ ਲਾਲ ਆਈਕਨ ਹੈ ਜਿਹੜਾ ਲਾਸਟ ਵਿੱਚ ਦਿਖ ਰਿਹਾ ਤੁਹਾਨੂੰ ਅਡੋਬ ਰੀਡਰ। ਸੋ ਇਸ ਤੋਂ ਬਾਅਦ ਤੁਸੀਂ ਇਸ ਵਿੱਚ ਆਪਣੇ ਬਿੱਲ ਦਾ ਪ੍ਰਿੰਟ ਓਪਨ ਕਰ ਲੈਣਾ। ਜਿਹੜੀ P D F open ਹੋਵੇਗੀ, ਤੁਸੀਂ ਦੇਖ ਸਕਦੇ ਹੋ ਬਲੂ ਆਈਕਨ ਦੇ ਉੱਤੇ ਲਿਖਿਆ ਹੋਇਆ ਹੈ "At least one signature has problem, signature panel"। ਠੀਕ ਹੈ ਜੀ, ਤੁਸੀਂ ਸਿਗਨੇਚਰ ਪੈਨਲ ਤੇ ਕਲਿੱਕ ਕਰ ਦੇਣਾ ਹੈ। ਸਿਗਨੇਚਰ ਪੈਨਲ ਤੇ ਕਲਿੱਕ ਕਰਨ ਤੋਂ ਬਾਅਦ ਸਿਗਨੇਚਰ ਪ੍ਰੋਪਰਟੀਜ਼, ਰੈੱਡ ਕਲਰ ਦਾ ਸਰਕਲ ਪਾਇਆ ਹੋਇਆ ਜੀ, ਇਹਦੇ ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਸਿਗਨੇਚਰ ਪ੍ਰੋਪਰਟੀ ਤੋਂ ਬਾਅਦ ਤੁਹਾਡੇ ਸਾਹਮਣੇ ਸਿਗਨੇਚਰ ਪ੍ਰੋਪਰਟੀ ਦੀ ਇਹ ਪੌਪ-ਅਪ ਵਿੰਡੋ ਓਪਨ ਹੋ ਜਾਵੇਗੀ। ਤੁਸੀਂ ਸਿਗਨੇਚਰ ਇਨਫੋਰਮੇਸ਼ਨ, ਲਾਸਟ ਵਿੱਚ ਸ਼ੋ ਸਿਗਨੇਚਰ ਸਰਟੀਫਿਕੇਟ, ਇਹਦੇ ਤੇ ਕਲਿੱਕ ਕਰ ਦੇਣਾ ਹੈ। ਇਹਦੇ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਨਵਾਂ ਪੌਪ-ਅਪ ਮੈਸੇਜ ਸ਼ੋ ਹੋਵੇਗਾ। ਤੁਸੀਂ ਸਮਰੀ ਡਿਟੇਲ, ਤੁਸੀਂ ਟਰਸਟ ਵਾਲੀ ਆਪਸ਼ਨ ਤੇ ਕਲਿੱਕ ਕਰਨਾ ਹੈ। ਸੋ ਟਰਸਟ ਕਰਨ ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੇ ਸਾਹਮਣੇ ਇਹ ਆਪਸ਼ਨਸ ਕਲਿੱਕ ਹੋ ਜਾਣਗੀਆਂ। ਇਹ ਸਾਰੀਆਂ ਨੂੰ ਤੁਸੀਂ ਟਿਕ ਕਰ ਦੇਣਾ ਹੈ ਜੀ ਤੇ ਇਸ ਤੋਂ ਬਾਅਦ ਤੁਸੀਂ ਓਕੇ ਕਰ ਦੇਣਾ ਹੈ। ਠੀਕ ਹੈ, ਓਕੇ ਕਰਨ ਤੋਂ ਬਾਅਦ then ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਗ੍ਰੀਨ ਕਲਰ ਦੀਆਂ ਦੋ ਟਿੱਕਾਂ ਆ ਗਈਆਂ, ਕੁਝ ਰੈੱਡ। ਤੁਸੀਂ ਐਡ ਟੂ ਟਰਸਟਡ ਸਰਟੀਫਿਕੇਟ, ਉਹਨੂੰ ਵੀ ਓਕੇ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਦੇਖੋਗੇ, ਓਕੇ ਕਰਨ ਤੋਂ ਬਾਅਦ ਇੱਕ ਪੋਪ-ਅਪ ਨਵਾਂ ਮੈਸੇਜ ਤੁਹਾਡੇ ਸਾਹਮਣੇ ਸ਼ੋ ਹੋਏਗਾ, ਜਿਸ ਨੂੰ ਜਦੋਂ ਤੁਸੀਂ ਐਡ ਟੂ ਟਰਸਟ ਸਰਟੀਫਿਕੇਟ ਕਰਨਾ ਹੈ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਮੈਸੇਜ ਸ਼ੋ ਹੋਏਗਾ। ਇਹਨੂੰ ਤੁਸੀਂ ਓਕੇ ਕਰ ਦੇਣਾ ਹੈ ਜੀ। Then ਇਸ ਤੋਂ ਬਾਅਦ ਲਾਸਟ ਵਿੱਚ ਜਿਹੜਾ ਸਭ ਤੋਂ ਪਹਿਲਾ ਮੈਸੇਜ ਸੀਗਾ ਵੈਲੀਡੇਟ ਸਿਗਨੇਚਰ, ਇਹਦੇ ਤੇ ਤੁਸੀਂ ਆ ਗਏ ਹੋ। ਇਹ 'ਤੇ ਤੁਸੀਂ ਇਹਨੂੰ ਹੁਣ ਵੈਲੀਡੇਟ ਸਿਗਨੇਚਰ ਤੇ ਕਲਿੱਕ ਕਰ ਦੇਣਾ ਹੈ। ਇਹ ਕਰਨ ਤੋਂ ਬਾਅਦ ਤੁਸੀਂ ਇਹਨੂੰ ਕਲੋਜ਼ ਕਰ ਦੇਣਾ ਹੈ। Then ਤੁਸੀਂ ਦੇਖੋਗੇ ਕਿ ਸਿਗਨੇਚਰ ਵੈਲਿਡ, ਡਿਜੀਟਲ ਸਾਈਨ ਬਾਏ ਜੋ ਵੀ ਤੁਹਾਡੇ ਡੀ ਡੀ ਓ ਦਾ ਨਾਮ ਹੋਵੇਗਾ, ਉਹ ਸ਼ੋ ਹੋ ਜਾਏਗਾ, ਡੇਟ, ਟਾਈਮ ਤੇ ਗ੍ਰੀਨ ਕਲਰ ਦੀ ਕਰੈਕਟ ਦੀ ਟਿਕ ਲੱਗ ਜਾਏਗੀ। ਸੋ ਦੋਸਤੋ, ਇਸ ਤੋਂ ਬਾਅਦ ਹੀ ਤੁਸੀਂ ਬਿੱਲ ਦੇ ਪ੍ਰਿੰਟ ਕੱਢਣੇ ਹਨ। ਜੇਕਰ ਤੁਸੀਂ ਪਹਿਲਾਂ ਪ੍ਰਿੰਟ ਕੱਢ ਲਓਗੇ ਤੇ ਉਹ ਅਪਰੂਵ ਨਹੀਂ ਹੋਣਗੇ। ਤੁਸੀਂ ਇਹ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਅਪਰੂਵ ਹੋਣਗੇ ਜੀ ਤੁਹਾਡੇ ਬਿੱਲ। ਤੇ ਯਾਦ ਰੱਖਿਓ, ਇਹ ਜਿਹੜੀ P D F ਹੈ ਬਿੱਲਾਂ ਦੀ, ਇਹ ਸਿਰਫ ਤੁਸੀਂ ਅਡੋਬ ਰੀਡਰ ਦੇ ਵਿੱਚ ਹੀ ਡਾਊਨਲੋਡ ਕਰ ਓਪਨ ਕਰਨੀ ਹੈ। ਜੇਕਰ ਅਡੋਬ ਰੀਡਰ ਨਹੀਂ ਹੈਗਾ ਤੇ ਉਹਦਾ ਲਿੰਕ ਤੁਸੀਂ ਦੇਖ ਲਓ, ਮੈਂ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇ ਦੂੰਗਾ। ਉਹਦਾ ਲਿੰਕ ਆ ਹੈਗਾ ਜੀ। ਇਹ ਤੁਸੀਂ ਆਪਣੇ ਪੀ ਸੀ 'ਤੇ ਜਾ ਕੇ ਗੂਗਲ 'ਤੇ ਸਰਚ ਕਰਨਾ ਹੈ। ਉੱਥੇ ਜਾ ਕੇ ਜੋ ਵੀ ਤੁਹਾਡਾ ਪੀ ਸੀ ਕੰਪੈਟੀਬਲ ਹੋਵੇਗਾ, ਉਸ ਦਾ ਸੋਫਟਵੇਅਰ ਡਾਊਨਲੋਡ ਹੋ ਜਾਏਗਾ। ਸੋ ਦੋਸਤੋ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਸਮੇਂ ਸਿਰ ਦੇਖ ਸਕੋ। Thank you, thank you for watching.